ਲਓ ਜੀ, ਇੱਕ ਹੋਰ, ਇੱਕ ਹੋਰ। ਕੋਈ ਨਹੀਂ, ਉਹ ਪਾ ਹੀ ਦੇਣੀ ਆ। ਓਏ। ਕੋਈ ਨਹੀਂ, ਬਾਹਰ ਤਾਂ ਕੱਢ ਲਓ।
ਦੋ
ਬੱਲੇ ਬੱਲੇ, ਇਹ ਤਾਂ ਇੰਨੇ ਤਾਂ ਏਜੰਸੀ 'ਚ ਨਹੀਂ ਖੜੇ ਹੁੰਦੇ ਜਿੰਨੇ ਇੱਥੇ।
ਗੱਡੀ ਚ ਲੱਦ ਲਓ ਜੀ ਦੋ ਚਾਰ।
ਇੰਨੇ
ਗੱਡੀ ਲੈ ਕੇ ਜਾਣੀ ਆ ਭਾਈ
ਉਹ ਚ ਲੱਦ ਲੈਣੇ ਦੋ ਚਾਰ।
ਇੰਨੇ ਤਾਂ ਏਜੰਸੀ 'ਚ ਨਹੀਂ ਖੜੇ ਹੁੰਦੇ ਜਿੰਨੇ ਇਹ ਕੱਢੀ ਆਉਂਦੇ ਆ। ਹੈਂ? ਇਹ ਰੱਖੇ ਕਾਹਦੇ ਚ ਆ ਬਾਈ ਓਏ ਇਹ? ਇਹ ਰੱਖੇ ਕਾਹਦੇ ਚ ਆ? ਇੱਧਰ ਖੜੇ ਕੀਤੇ ਵੇ ਆ। ਬੱਲੇ ਬੱਲੇ। ਕਿੰਨੇ ਕੁ ਰਹਿ ਗਏ ਅਜੇ?
ਇੱਕ ਰਹਿ ਗਿਆ ਇਹ ਸੁਪਨਾ ਤਾਂ ਕਲਾ ਹੀ। ਖਿੱਚ ਲੈ, ਖਿੱਚ ਲੈ, ਬਸ ਐਂ ਖਿੱਚ ਲੈ।
ਲੈ ਭਰਾਓ, ਇਹ ਮੋਟਰਸਾਈਕਲ ਚੋਰੀ ਦੇ ਸਾਰੇ ਇਕੱਠੇ ਕਰਕੇ 12-13 ਮੋਟਰਸਾਈਕਲ ਮਿਲੇ ਆ ਪੱਖੀ ਵਾਲੇ ਫਾਟਕ ਦੇ ਨਾਲ ਦੀ ਬਾਈ। ਤੇ ਹੁਣ ਇਹ ਪੁਲਿਸ ਮੁਲਾਜ਼ਮ ਲੈ ਕੇ ਚੱਲੇ ਆ ਤੇ ਇਹਨਾਂ ਨੂੰ ਬਾਈ ਆਪਣਾ ਆਪਣਾ ਪਛਾਣ ਕੇ ਨਵੇਂ ਮੋਟਰਸਾਈਕਲ।
ਇੱਕ ਰਹਿ ਗਿਆ ਨਵਾਂ।
ਅਜੇ ਇੱਕ ਪੈ ਗਿਆ ਰਹਿੰਦਾ ਹੀ।
ਨਵਾਂ।
ਇਹ ਪਲੈਟੀਨਾ ਜੀ। ਆਹ ਦੇਖੋ ਜੀ, ਆਪੋ ਆਪਣਾ ਪਛਾਣ ਕੇ ਬਾਈ, ਆਪਦਾ ਆਪਦਾ ਮੋਟਰਸਾਈਕਲ ਪਛਾਣ ਕੇ ਇੱਕ ਥਾਣੇ ਚੋਂ ਲੈ ਲਿਓ।
ਇਹ ਬੂਟ ਆਈ ਜਵਾਕਾਂ ਦੇ, ਦੇ ਦਿਓ, ਵੰਡ ਦਿਓ ਫਿਰ।
ਕੱਢੋ, ਕੱਢੋ।
ਕੱਢ ਕੇ ਵੰਡ ਦਿਓ ਬਸ।
ਕੱਢੋ ਜੀ, ਹੁਣ ਤਾਂ ਕੱਢ ਦਿਓ, ਹੁਣ ਤਾਂ ਮੌਕੇ 'ਚ।
ਪੌੜੀ ਹਟਾਓ, ਲੈ ਕੇ ਸਾਡੇ ਕੰਮ ਆਊਗੀ।
ਪੌੜੀ ਹਟਾ ਦਿੰਦੇ।
ਹਾਂ। ਹਾਂ, ਉਹਨਾਂ ਨੂੰ ਖਵਾ ਦਿਓ, ਖਵਾ ਦਿਓ। ਮੈਂ ਤਾਂ ਮੋਟਰਸਾਈਕਲ ਵੇਹਣਾ ਵੀ ਆਪਣੇ ਵਾਲਾ ਤਾਂ ਨਿਕਲਿਆ ਵੇ, ਕੀ ਪਤਾ। ਮੇਰਾ ਵੀ ਗਵਾਚਿਆ।
ਤੇਰਾ ਕਿਹੜਾ ਸਪਲੈਂਡਰ ਸੀ ਉਹ?
ਪੈਸ਼ਨ।
ਪੈਸ਼ਨ ਸੀ।
ਹਾਂ।
ਪੈਸ਼ਨ, ਹਾਂ, ਪੈਸ਼ਨ ਦੇ ਦਾ।
ਉਹ ਜਮਾ ਹੀ ਨਵਾਂ ਦੂਜਾ ਮੋਟਰਸਾਈਕਲ ਤਾਂ।
ਦੋਨੇ ਨਵੇਂ ਆ।
ਹਾਂ।
ये भी ਨਵਾਂ ਹੀ ਹੈ ਵਿੱਚ ਵਾਲਾ। ਦੋ
ਕਿੰਨੇ ਹੋ ਗਏ ਹੁਣ? ਅੱਠ ਹੋਏ ਕਿ ਨੌ ਹੋਏ ਆ?
ਅੱਠ ਹੋਏ ਆ।
ਦੋ ਰਹਿੰਦੇ ਆ। ਨਹੀਂ, ਇੱਕ ਤਾਂ ਉਹ ਆ। ਹਾਂ, ਨੌ ਆ।
ਇੱਕ ਆ ਐਕਟਿਵਾ।
ਆ ਵੀ ਹੈ।
ਹਾਂ, ਇਹ ਤਾਂ ਮੁਲਾਜ਼ਮ ਦੀ ਹੋਈ ਆ।
ਅੱਛਾ।